ਵਿਧਾਇਕਾ ਅਰੁਣਾ ਚੌਧਰੀ ਨੇ ਮੁਸਲਿਮ ਭਾਈਚਾਰੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਲਈ ਰਾਹਤ ਸਮੱਗਰੀ ਲੈ ਕੇ ਆਉਣ ਤੇ ਕੀਤੀ ਸ਼ਲਾਘਾ। ਰਾਜਸਥਾਨ ਤੋਂ ਆਏ ਮੁਸਲਿਮ ਭਾਈਚਾਰੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਹਤ ਸਮੱਗਰੀ ਭੇਜੀ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਵਿਧਾਇਕਾ ਅਰੁਣਾ ਚੌਧਰੀ ਨੇ ਦੱਸਿਆ ਕਿ ਮੁਸਲਿਮ ਭਾਈਚਾਰੇ ਵੱਲੋਂ ਰਾਜਸਥਾਨ ਤੋਂ ਪਹੁੰਚ ਕੇ ਲੋਕਾਂ ਨੂੰ ਰਾਹਤ ਸਮੱਗਰੀ ਭੇਜੀ ਗਈ ਹੈ। ਪੰਜਾਬ ਵਿੱਚ ਜੋ ਹਾਲਾਤ ਹੜ੍ਹ ਕਾਰਨ ਬਣੇ ਸਨ, ਉਸ ਬਾਰੇ ਸਭ ਲੋਕ ਜਾਣੂ ਹਨ। ਉਹਨਾਂ ਕਿਹਾ ਕਿ ਇੰਨਾ ਹੀ ਨਹੀਂ, ਯੂਪੀ ਅਤੇ ਹਰਿਆਣੇ ਤੋਂ ਵੀ ਲੋਕ ਇਹਨਾਂ ਇਲਾਕਿਆਂ ਵਿੱਚ ਪਹੁੰਚ ਕਰ ਰਹੇ ਹਨ। ਹੜ੍ਹ ਪ੍ਰਭਾਵਿਤ ਲੋਕਾਂ ਲਈ ਗੁੱਜਰ ਭਾਈਚਾਰੇ ਤੋਂ ਸਰਮੁਦੀਨ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ। ਉਹ ਮੁਸਲਿਮ ਭਾਈਚਾਰੇ ਦੇ ਇਸ ਜਜ਼ਬੇ ਦੀ ਕਦਰ ਕਰਦੇ ਹਨ। ਅਰੁਣਾ ਚੌਧਰੀ ਨੇ ਕਿਹਾ ਕਿ ਇਹ ਸਮਾਂ ਰਾਜਨੀਤੀ ਕਰਨ ਦਾ ਨਹੀਂ, ਸਗੋਂ ਲੋੜਵੰਦ ਲੋਕਾਂ ਦੀ ਬਾਂਹ ਫੜਨ ਦਾ ਸਮਾਂ ਹੈ। ਇਸ ਮੌਕੇ ਤੇ ਸੀਨੀਅਰ ਨੇਤਾ ਅਸ਼ੋਕ ਚੌਧਰੀ ਵੀ ਮੌਜੂਦ ਸਨ।
ਇੱਕ ਮਿੰਟ। ਕੋਈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ।
ਜੀ, ਅੱਜ ਰਾਜਸਥਾਨ ਤੋਂ, ਜ਼ਿਲ੍ਹਾ ਅਲਵਰ ਤੋਂ, ਕੇਮਾਸਾ ਪਿੰਡ ਤੋਂ ਸਾਡੇ ਮੁਸਲਿਮ ਭਾਈਚਾਰੇ ਨੇ ਸ਼ਾਹੀ ਇਮਾਮ ਲੁਧਿਆਣਾ, ਉਹਨਾਂ ਦੀ ਅਗਵਾਈ ਹੇਠ ਇੱਥੇ ਰਾਸ਼ਨ ਦੀ ਰਾਹਤ ਸਮੱਗਰੀ ਭੇਜੀ ਹੈ। ਕੁਝ ਪਾਣੀ ਹੈ ਔਰ ਰਾਸ਼ਨ ਹੈ, ਜੋ ਲੋਕਾਂ ਨੂੰ ਲੋੜੀਂਦਾ ਇਸ ਵੇਲੇ ਚੀਜ਼ਾਂ ਨੇ। ਔਰ ਇਸ ਵੇਲੇ ਹਾਲਾਤ ਜੋ ਪੰਜਾਬ ਦੇ ਨੇ, ਉਹ ਸਾਰਿਆਂ ਨੂੰ ਪਤਾ ਹੈ। ਲੇਕਿਨ ਮੈਂ ਇਹਨਾਂ ਭਾਈਚਾਰੇ ਦੀ ਮੈਂ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇੱਕ ਇਨਸਾਨੀਅਤ ਦੇ ਨਾਤੇ ਇੰਨੀ ਦੂਰੋਂ ਆ ਕੇ ਲੋਕਾਂ ਦੇ ਵਿੱਚ ਜਾ ਕੇ, ਪਿੰਡਾਂ 'ਚ ਜਾ ਕੇ ਇਸ ਰਾਹਤ ਸਮੱਗਰੀ ਵੰਡ ਰਹੇ ਨੇ। ਇੱਥੋਂ ਤੱਕ ਕਿ ਯੂਪੀ ਤੱਕ, ਹਰਿਆਣੇ ਤੱਕ ਵੀ ਲੋਕ ਇੱਥੋਂ ਤੱਕ ਪਹੁੰਚ ਕਰ ਰਹੇ ਨੇ। ਸਾਡਾ ਸੁਰਮੁਦੀਨ ਜਿਹੜੇ ਗੁੱਜਰ ਭਾਈਚਾਰੇ ਚੋਂ ਹੈ, ਇਹ ਪੂਰਾ ਸਾਥ ਦੇ ਰਹੇ ਨੇ ਔਰ ਹਰ ਜਗ੍ਹਾ ਜਿੱਥੇ ਜਿੱਥੇ ਇਸ ਲੋੜੀਂਦੀ ਸਮੱਗਰੀ ਦੀ ਲੋੜ ਹੈ, ਸਹੀ ਮਾਇਨੇ 'ਚ ਉੱਥੋਂ ਤੱਕ ਪਹੁੰਚਾ ਰਹੇ ਨੇ। ਮੈਂ ਇਹਨਾਂ ਦੇ ਇੰਨੀ ਦੂਰੋਂ ਇੱਥੇ ਪੰਜਾਬ ਪਹੁੰਚਣ 'ਚ, ਜ਼ਿਲ੍ਹਾ ਗੁਰਦਾਸਪੁਰ ਜਿਹੜਾ ਬਿਲਕੁਲ ਹੀ ਬਾਰਡਰ ਬੈਲਟ ਹੈ, ਉੱਥੇ ਪਹੁੰਚਣ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਇਹਨਾਂ ਦੇ ਜਜ਼ਬੇ ਨੂੰ ਮੈਂ ਕਦਰ ਕਰਦੀ ਹਾਂ ਕਿ ਇਹਨਾਂ ਨੇ ਇੱਥੇ ਪਹੁੰਚ ਕੇ ਗਰੀਬਾਂ ਦੀ ਮਦਦ ਔਰ ਜੋ ਇਸ ਵੇਲੇ ਲੋੜਵੰਦ ਹੈ ਉਹਨਾਂ ਦੀ ਮਦਦ ਵਾਸਤੇ ਇੱਥੇ ਪਹੁੰਚੇ ਨੇ। ਸੋ ਇਹੀ ਇਨਸਾਨੀਅਤ ਦਾ ਫਰਜ਼ ਹੈ ਕਿ ਜਿੱਥੇ ਵੀ ਸਾਡੇ ਭਾਈਚਾਰੇ ਨੂੰ ਲੋੜ ਹੈ, ਉੱਥੇ ਤੱਕ ਪਹੁੰਚ ਕਰਨ। ਆਪਾਂ ਇਸ ਵੇਲੇ ਕੋਈ ਰਾਜਨੀਤੀ ਕਰਨ ਦਾ ਕੋਈ ਮਤਲਬ ਨਹੀਂ ਹੈ। ਇਸ ਵੇਲੇ ਤੇ ਹੈ ਸਾਰੇ ਇਨਸਾਨੀਅਤ ਦੇ ਨਾਤੇ ਇਕੱਠੇ ਹੋ ਕੇ ਲੋਕਾਂ ਦੀ ਮਦਦ ਕਰੀਏ। ਸੋ ਜੇ ਅਸੀਂ ਇਕੱਠੇ ਰਵਾਂਗੇ ਤੇ ਤਾਂ ਹੀ ਅਸੀਂ ਆਪਣੀ ਮੁਸ਼ਕਲਾਂ ਦਾ ਸਾਹਮਣਾ ਕਰ ਸਕਾਂਗੇ। ਸੋ ਮੈਂ ਇਹਨਾਂ ਦੀ ਦੁਬਾਰਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇੱਥੋਂ ਤੱਕ ਪਹੁੰਚ ਕੀਤੀ।
कैमासा से आए हैं भाई, हमारे भाई मदद लेके। भाई, जो कुछ बनेगा हम भाई इनकी खूब मदद करेंगे, चाहे कुछ भी करना पड़े, हमारी भाई फसल सब चली जाए या हमारा घर चलो जाए या हमारी दुकान चली जाए, जितनी भी हमें दम है, जब तक हम इनकी मदद करते रहेंगे। ये भूखा ना रहेंगे, हम भूखा रह जाएंगे भाई। ये हमारा भाई है, इंसानियत के लिए लेके पूरी इंडिया में जो भी परेशानी आएगी, हम उनको साथ देंगे। जहाँ जहाँ भी मुसीबत आएंगे, हम जाते रहेंगे।
ਪ੍ਰਧਾਨ ਜੀ, ਦੱਸ ਦਿਓ, ਕਾਫੀ ਲਗਾਤਾਰ ਤੁਸੀਂ ਜਿਹੜੀ ਲੋਕਾਂ ਦੀ ਹੈਲਪ ਕਰ ਰਹੇ ਹੋ, ਜਿਹੜੇ ਹੜ੍ਹ ਪੀੜਤ ਲੋਕ ਨੇ, ਅੱਜ ਕੀ ਕੀ ਸਮੱਗਰੀ ਲੈ ਕੇ ਆਏ?
ਅਸਲਾਮ ਅਲੈਕੁਮ ਰਹਿਮਤੁੱਲਾਹਿ ਵਬਰਕਾਤੁਹੂ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਅੱਜ ਇਹ ਸਾਡੇ ਭਰਾ ਜਿਹੜੇ ਨੇ ਮੇਵਾਤ ਕਸਬੇ ਤੋਂ, ਰਾਜਸਥਾਨ ਤੋਂ ਸਾਡੇ ਕੋਲ ਜਿਹੜੀ ਰਾਹਤ ਸਮੱਗਰੀ ਸ਼ਾਹੀ ਇਮਾਮ ਜਨਾਬ ਮੁਹੰਮਦ ਉਸਮਾਨ ਰਹਿਮਾਨ ਲੁਧਿਆਣਵੀ ਸਾਹਿਬ ਦੀ ਰਹਿਨਮਾਈ 'ਚ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਅਰੁਣਾ ਚੌਧਰੀ ਦੀ ਰਹਿਨਮਾਈ 'ਚ ਅਸੀਂ ਦੀਨਾਨਗਰ ਦੇ ਵਿੱਚ ਅੱਜ ਉਹਨਾਂ ਹੜ੍ਹ ਪੀੜਤਾਂ ਤੱਕ ਲੈ ਕੇ ਜਾ ਰਹੇ ਹਾਂ, ਜਿੱਥੇ ਲਗਭਗ ਅੱਜ ਤੱਕ ਬਹੁਤ ਸ਼ਾਰਟੇਜ ਰਹੀ ਹੈ। ਤੇ ਅਸੀਂ ਤਕਰੀਬਨ ਸ਼ਾਹੀ ਇਮਾਮ ਦੀ ਰਹਿਨਮਾਈ 'ਚ 42 ਤੋਂ 43 ਗੱਡੀਆਂ ਅੱਜ ਤੱਕ ਜਿਹੜਾ ਸਮਾਨ ਹੈ, ਉਹ ਪਹਿਲੇ ਦਿਨ ਤੋਂ ਵੰਡ ਚੁੱਕੇ ਹਾਂ। ਪਰਸੋਂ ਅਸੀਂ 50 ਲੱਖ ਰੁਪਈਆ ਜਿਹੜਾ ਹਰਾਰ ਫਾਊਂਡੇਸ਼ਨ ਸ਼ਾਹੀ ਇਮਾਮ ਸਾਹਿਬ ਦੀ ਰਹਿਨਮਾਈ 'ਚ ਚੱਲਦਾ ਲੁਧਿਆਣੇ ਤੋਂ, ਉਹਦੇ ਵਿੱਚ ਜਿਹੜੇ ਹੜ੍ਹ ਪੀੜਤ ਉਹਨਾਂ ਨੂੰ ਵੰਡਿਆ। ਸੋ ਆਉਣ ਵਾਲੇ ਸਮੇਂ 'ਚ ਵੀ ਦੀਨਾਨਗਰ ਹਲਕੇ 'ਚ ਜਿੱਥੇ ਜਿੱਥੇ ਜੀ ਮੈਡਮ ਜੀ ਦੱਸਣਗੇ, ਜਿੱਥੇ ਜ਼ਰੂਰਤਮੰਦ ਲੋਕ ਹੋਣਗੇ, ਅਸੀਂ ਦਿਨ ਰਾਤ ਅਗਰ ਇੱਕ ਘਰ ਵੀ ਹੋਇਆ ਤੇ ਉਹਦੇ ਘਰ ਤੱਕ ਸਾਨੂੰ ਰਾਤ 12 ਵਜੇ ਵੀ ਜਾਣਾ ਪਿਆ ਤੇ ਅਸੀਂ ਉਹਦੇ ਘਰ ਤੱਕ ਰਾਸ਼ਨ ਦੇ ਕੇ ਆਵਾਂਗੇ, ਸਮਾਨ ਦੇ ਕੇ ਆਵਾਂਗੇ। ਸਾਡੇ ਕੋਲ ਆਟਾ ਹੈ, ਦਾਲ ਹੈ, ਤੇਲ ਹੈ, ਕੰਬਲ ਹੈ, ਹਰ ਤਰ੍ਹਾਂ ਦੇ ਜਿਹੜਾ ਮੰਜਾ ਬਿਸਤਰੇ ਤੱਕ ਸਾਡੇ ਕੋਲ ਸੁਵਿਧਾ ਹੈਗੀ ਹੈ। ਜੋ ਵੀ ਕਿਸੇ ਨੂੰ ਜ਼ਰੂਰਤ ਹੋਏ ਤੇ ਸਾਡੇ ਨਾਲ।
ਇਹ ਸਮਾਨ ਤੁਸੀਂ ਗੁੱਜਰ ਸਮੁਦਾਇ ਦੇ ਜਿਹੜੇ ਲੋਕ ਨੇ ਉਹਨਾਂ 'ਚ ਵੰਡ ਰਹੇ ਹੋ ਜਾਂ ਸਾਰੇ ਲੋਕਾਂ ਨੂੰ ਵੰਡ ਰਹੇ ਹੋ?
ਨਹੀਂ ਜੀ, ਇਹਦੇ ਵਿੱਚ ਗੁੱਜਰ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਦਾ ਕੋਈ ਮਸਲਾ ਨਹੀਂ ਹੈ। ਇਹ ਇੱਕ ਇਨਸਾਨੀਅਤ ਤੌਰ ਤੇ ਤੇ ਜ਼ਰੂਰਤਮੰਦ ਲੋਕਾਂ ਤੱਕ ਪਹੁੰਚਾ ਰਹੇ ਹਾਂ। ਇਹ 'ਚ ਧਰਮ, ਜਾਤੀ, ਬਰਾਦਰੀ ਦਾ ਕੋਈ ਮਸਲਾ ਨਹੀਂ ਹੈ ਜੀ।
ਠੀਕ ਹੈ।